ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਤੋਂ ਹੋਣ ਜਾ ਰਹੀ ਹੈ ਵੀਰ ਮੇਰਿਓ। ਇੱਥੇ ਵੀਰ ਦੇ ਕੋਲ ਬਹੁਤ ਸੋਹਣੀਆਂ ਦੋ ਕੱਟੀਆਂ ਸੇਲ ਹੈ ਜੀ। ਇੱਕ ਕੱਟੀ ਹੈਗੀ ਹੈ ਮੋਹਰਾ ਨਸਲ ਦੀ ਮੀਣੀ, ਉਮਰ ਹੈਗੀ ਹੈ 1 ਸਾਲ, ਤੇ ਇਹਦੇ ਨਾਲ ਹੀ ਦੂਸਰੀ ਕੱਟੀ ਆ, ਉਹ ਵੀ ਮੋਹਰਾ ਨਸਲ ਦੀ ਹੈ, ਜਿਸ ਦੀ ਉਮਰ 1 ਸਾਲ ਦੀ ਹੈ। ਦੋਵਾਂ ਦੀ 1 ਸਾਲ ਦੀ ਉਮਰ ਹੈ ਜੀ। ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜ੍ਹੀਆਂ ਨੇ ਦੋਨੋਂ ਕੱਟੀਆਂ। ਜੋ ਵੀਰ ਖਰੀਦਣ ਦਾ ਚਾਹਵਾਨ ਹੈ, ਬਾਈ ਦੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦਾ ਜੀ। ਸਕਰੀਨ ਦੇ ਉੱਪਰ ਵੀਰ ਦਾ ਨੰਬਰ ਦਿੱਤਾ ਹੋਇਆ 8727910712। ਹਾਂਜੀ, ਇਸ ਨੰਬਰ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ। ਵੀਰ ਛੋਟੀ ਏਜ ਦੀਆਂ, ਸਾਲ 2 ਸਾਲ ਦੀਆਂ ਕੱਟੀਆਂ ਲੈ ਕੇ ਆਉਂਦਾ, ਸੇਲ ਦਾ ਕੰਮ ਹੈ ਵੀਰ ਦਾ। ਅਤੇ ਜੋ ਵੀਰ ਖਰੀਦਣਾ ਚਾਹੁੰਦਾ ਹੈ, ਬਾਈ ਨਾਲ ਗੱਲਬਾਤ ਕਰ ਸਕਦੇ ਹੋ ਜੀ। ਪਿੰਡ ਮਹਿਲ ਖੁਰਦ ਹੈ, ਜ਼ਿਲ੍ਹਾ ਬਰਨਾਲਾ ਜੀ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ YouTube channel ਜਾਂ Facebook page 'ਤੇ ਪਵਾਉਣੀ ਚਾਹੁੰਦੇ ਹੋ, ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ 600 ਪੂਰਾ 6724360, ਹਾਂਜੀ, 600 ਪੂਰਾ 6724360, ਇਸ ਨੰਬਰ 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। WhatsApp 'ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ। ਅਤੇ ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਸਾਡਾ Insta, Facebook page, YouTube channel ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ, ਤਾਂ ਕਿ ਆਪਣੀ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਅਤੇ ਆਪਾਂ ਮਿਲਦੇ ਹਾਂ ਜੀ ਹੁਣ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।